ਇਹ ਤਾਂ ਸੁਣਿਆ ਹੀ ਹੈ ਕਿ ਪੰਜਾਬੀ ਚਾਹ ਪੀਣ ਦੇ ਬਹੁਤ ਸ਼ੌਕੀਨ ਨੇ, ਲੇਕਿਨ ਚਾਹ ਦੀਆਂ ਇੰਨੀਆਂ ਕਿਸਮਾਂ ਵੀ ਹੁੰਦੀਆਂ, ਇਹ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਨੌਜਵਾਨ ਵੱਲੋਂ ਆਪਣੇ ਘਰ ਵਾਲੀ ਤੋਂ ਦੁਖੀ ਹੋ ਕੇ ਕਿਸ ਤਰ੍ਹਾਂ ਦੀ ਚਾਹ ਰੱਖੀ ਗਈ ਹੈ ਔਰ ਕਿਸ ਤਰ੍ਹਾਂ ਦੀ ਚਾਹ ਵਰਤਾਈ ਜਾਂਦੀ ਹੈ। ਔਰ ਉਹਦੇ ਨਾਮ ਦੇਖੋ ਤੁਸੀਂ, ਘਰ ਵਾਲੀ ਤੋਂ ਦੁਖੀ ਬੰਦੇ ਲਈ ਮੁਫ਼ਤ ਚਾਹ, ਧੋਖਾ ਖਾਦੇ ਆਸ਼ਕਾਂ ਲਈ ਚਾਹ, ਪ੍ਰੇਮੀ ਜੋੜਾ ਜੋੜਾ ਸਪੈਸ਼ਲ ਚਾਹ, ਮਨ ਚਾਹਿਆ ਪਿਆਰ ਪਾਉਣ ਲਈ, ਇਕੱਲਾਪਣ ਦੂਰ ਕਰਨ ਵਾਲੀ ਚਾਹ, ਪਿੰਡਾਂ ਵਾਲੀ ਚਾਹ, ਗੁੜ ਵਾਲੀ ਚਾਹ, ਡਾਂਗ ਵਾਲੀ ਚਾਹ। ਇਹ ਇੰਨੇ ਕਿਸਮ ਦੀਆਂ ਚਾਹਾਂ ਜਿਹੜੀਆਂ ਉਹ ਇਸ ਜਗ੍ਹਾ ਤੇ ਮਿਲਦੀਆਂ ਨੇ। ਔਰ ਇਸ ਨੌਜਵਾਨ ਦੇ ਨਾਲ, ਗੁਰਜੰਟ ਸਿੰਘ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਆਖਰ ਚਾਹ ਤਾਂ ਚਾਹ ਹੀ ਹੁੰਦੀ ਹੈ ਔਰ ਇਸ ਚਾਹ ਦੇ ਵਿੱਚ ਇਹੋ ਜਿਹਾ ਕਿਹੜਾ ਵੱਖਰਾ ਤੁਸੀਂ ਸਵਾਦ ਪਾਤਾ ਕਿ ਤੁਹਾਨੂੰ ਇੰਨਾ ਦੁਖੀ ਹੋ ਕੇ ਆਹ ਕੁਝ ਲਿਖਣਾ ਪਿਆ।
ਸਤਿ ਸ਼੍ਰੀ ਅਕਾਲ ਜੀ। ਇਹ ਚਾਹ ਤਾਂ ਐ ਹੈ ਜੀ, ਜਿਵੇਂ ਆਪਣਾ ਚਾਹ ਤਾਂ ਚਾਹ ਹੀ ਹੁੰਦੀ ਹੈ, ਬਟ ਜਿਵੇਂ ਮੇਰੇ ਪਹਿਲਾਂ ਬਾਹਰ ਜਾਣ ਦਾ ਸੋਚ ਰਿਹਾ ਸੀਗਾ 6-7 ਮਹੀਨੇ ਪਹਿਲਾਂ, ਉਸ ਟਾਈਮ ਮੇਰੀ ਵਾਈਫ ਤੇ ਅਸੀਂ ਦੋਨੇ ਹੀ ਮੈਨੂੰ ਕਹਿ ਰਹੇ ਸੀ ਤੁਸੀਂ ਬਾਹਰ ਚਲੇ ਜਾਓ, ਇੱਥੇ ਕੰਮ ਮੈਂ ਪਹਿਲਾਂ ਵੀ ਕਾਫੀ ਕੰਮ ਕੀਤੇ ਬਟ ਸਕਸੈਸ ਨਹੀਂ ਹੋਏ ਸੀ ਮੇਰੇ ਕੋਈ। ਕਹਿੰਦੇ ਬਾਹਰ ਜਾਓ, ਉੱਥੇ ਕੰਮ ਕਰਦੇ ਹਾਂ ਆਪਾਂ। ਮੇਰਾ ਵੀਜ਼ਾ ਵੀ ਹੈਗਾ ਕੈਨੇਡਾ ਦਾ ਆਇਆ ਹੋਇਆ ਮੇਰਾ, ਮੇਰੀ ਵਾਈਫ ਦਾ, ਬਟ ਉਹ ਮੈਨੂੰ ਪੁਸ਼ ਕਰਦੇ ਸੀ ਬਾਹਰ ਜਾਣ ਲਈ। ਮੇਰਾ ਮਨ ਸੀਗਾ ਵੀ ਇੱਥੇ ਕੋਈ ਕੰਮ ਕਰਨਾ, ਵੀ ਚਲੋ ਇੰਨੇ ਮੌਕੇ ਦਿੱਤੇ, ਇੱਕ ਲਾਸਟ ਮੌਕਾ ਹੋਰ ਦੇ ਲਈਏ, ਨਹੀਂ ਚੱਲੇ ਤਾਂ ਚਲੋ ਬਾਹਰ ਤਾਂ ਜਾ ਹੀ ਜਾਣਾ ਹੈ ਨਾ। ਤਾਂ ਉਸ ਤੋਂ ਬਸ ਮੈਂ ਥੋੜਾ ਜਿਹਾ ਇਹ ਸੀਗਾ, ਦੁਖੀ ਜਿਹਾ ਸੀਗਾ ਵੀ ਯਾਰ ਬਾਹਰ ਬਾਹਰ ਕਰੀ ਜਾਂਦੇ ਆ। ਤਾਂ ਮੈਂ ਇੱਥੇ ਕੰਮ ਕਰ ਲਿਆ ਫਾਸਟ ਫੂਡ ਦਾ, ਫੂਡ ਟਰੱਕ ਲਾ ਲਿਆ। ਬਾਹਰੋਂ ਹੀ ਦੇਖ ਕੇ ਕਨਸੈਪਟ ਵੀ ਆਪਾਂ ਉੱਥੇ ਵੀ ਤਾਂ ਕਰਨਾ ਹੀ ਕੁਛ ਨਾ ਕੁਛ ਜਾ ਕੇ, ਆਪਾਂ ਇੱਥੇ ਕਰ ਲਈਏ, ਉਹੋ ਜਿਹਾ ਕੰਮ ਇੱਥੇ ਸ਼ੁਰੂ ਕੀਤਾ। ਤਾਂ ਮੈਂ ਇੱਕ ਟਾਈਟਲ ਵੱਖਰਾ ਜਿਹਾ ਦੇਣ ਦੀ ਸੋਚੀ ਵੀ ਚਾਹ ਤਾਂ ਸਾਰਿਆਂ ਕੋਲ ਹੀ ਹੁੰਦੀ ਹੈ, ਬਟ ਆਪਣੀ ਚਾਹ ਥੋੜ੍ਹੀਆਂ ਜਿਹੀ ਵੱਖਰੀਆਂ ਹੋਣ, ਜਿਹਦੇ ਨਾਲ ਵੇ ਆਫ ਅਟਰੈਕਸ਼ਨ ਬਣੇ, ਕਸਟਮਰ ਆਵੇ ਆਪਣੇ ਕੋਲੇ। ਬਟ ਜਿੱਦਾਂ ਦਾ ਮੈਂ ਬੋਰਡ ਲਾਇਆ, ਮੈਨੂੰ ਲੱਗਦਾ 200-300 ਕੱਪ ਤਾਂ ਮੇਰਾ ਡੇਲੀ ਵਿਕੀ ਜਾਂਦਾ ਤੇ 400-500 ਸੈਲਫੀਆਂ ਹੋ ਜਾਂਦੀਆਂ ਇਹਦੀਆਂ, ਸਟੋਰੀਆਂ ਪੈ ਜਾਂਦੀਆਂ।
ਇਸ ਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਆਸ਼ਕ ਮਜਾਜੀ ਦੇ ਲੋਕ ਨੇ ਜਾਂ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਤੁਹਾਡੇ ਕੋਲੇ ਆ ਕੇ ਸਪੈਸ਼ਲ ਚਾਹ ਪੀਣ ਆਉਂਦੇ ਨੇ ਇਸ ਚੀਜ਼ਾਂ ਨੂੰ ਲੈ ਕੇ?
ਨਹੀਂ, ਸ਼ੁਰੂ ਐਂ ਲਾ ਲਓ ਤੁਸੀਂ ਫੈਮਿਲੀ ਤੋਂ ਲੈ ਕੇ ਆਸ਼ਕ ਹੋ ਗਏ ਹੋਰ ਸਾਰੇ ਤਰ੍ਹਾਂ ਦੀ ਆਪਣੇ ਕੋਲੇ ਆ ਰਹੇ ਆ ਜੀ। ਜਿਵੇਂ ਸ਼ੁਰੂ ਤੋਂ ਤੁਸੀਂ ਦੁਖੀ ਬੰਦੇ ਤੋਂ ਸ਼ੁਰੂ ਹੋ ਗਈ ਆਪਣੀ ਕੈਟਾਗਰੀ ਤੇ ਲਾਸਟ ਤੱਕ ਮਿਲਾਪ ਤੱਕ ਹੈਗੀ ਆ ਵੀ ਘਰ ਵਾਲਾ ਘਰ ਵਾਲੀ ਦੋਨੇ ਆਓ, ਮੁਫਤ ਚਾਹ ਪੀ ਕੇ ਜਾਓ। ਕੈਟਾਗਰੀਆਂ ਸਾਰੀਆਂ ਹੈਗੀਆਂ, ਆਸ਼ਕ ਵਾਲੀਆਂ ਵੀ ਹੈਗੀਆਂ, ਧੋਖੇ ਵਾਲੀ ਵੀ ਹੈਗੀਆਂ, ਮਨ ਚਾਹੇ ਪਿਆਰ ਵਾਲੀ ਵੀ ਹੈਗੀ ਹੈ, ਤਾਂ ਡਿਫਰੈਂਟ ਡਿਫਰੈਂਟ ਕੈਟਾਗਰੀ ਹੈਗੀ ਜੀ।
ਇਹ ਦੁਖੀ ਜ਼ਿਆਦੇ ਆਉਂਦੇ ਨੇ ਜਾਂ ਮਨ ਚਾਹੇ ਪਿਆਰ ਵਾਲੇ?
ਇਹ ਸਾਰੇ ਹੀ ਆਉਂਦੇ ਆ ਜੀ।
ਲੇਕਿਨ ਇਹ ਵੀ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਲਗਾਤਾਰ ਇਸ ਗੱਲ ਦੇ ਉੱਤੇ ਵੀ ਨੌਜਵਾਨ ਇੱਥੇ ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨ, ਔਰ ਇਹ ਬਹੁਤ ਵਧੀਆ ਗੱਲ ਆ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹੀ ਕੰਮ ਕਰਨਾ ਜਿਹੜਾ ਜ਼ਰੂਰੀ ਸਮਝਿਆ।
ਹਾਂਜੀ, ਮੈਨੂੰ ਵੀ ਇਹ ਸੀ ਨਾ ਵੀ ਬਾਹਰ ਜਾਵਾਂਗੇ, ਫੈਮਿਲੀ ਤੋਂ ਦੂਰ ਹੋਵਾਂਗੇ। ਹੁਣ ਇੱਥੇ ਤਾਂ ਚਲੋ ਸਭ ਕੁਝ ਆਪਣੇ ਘਰ ਦਾ ਹੈਗਾ, ਖਰਚ ਉੱਥੇ ਸਾਰੇ ਖਰਚੇ ਇੱਕ ਦਿਨ ਤੋਂ ਲੈ ਕੇ ਲਾਸਟ ਤੱਕ ਕਿਰਾਏ ਵਾਲਾ ਕੰਮ ਸ਼ੁਰੂ ਹੋ ਜਾਂਦਾ ਜੀ। ਇੱਥੇ ਚਲੋ ਕੰਮ ਹੌਲੀ ਹੌਲੀ ਅੱਜ ਕੱਲ ਪਰਸੋਂ ਹੋਰ, ਉਸ ਤੋਂ ਬਾਅਦ ਹੋਰ ਚਲੋ ਵਧੂਗਾ ਹੀ, ਬਟ ਆਪਾਂ ਨੂੰ ਇਹ ਤਾਂ ਨਹੀਂ ਹੈਗਾ ਵੀ ਕਿਸੇ ਦੇ EMPLOYEE ਬਣਾਂਗੇ ਆਪਾਂ ਜਾ ਕੇ। ਇੱਥੇ ਆਪਾਂ ਆਪਦੇ ਕੰਮ ਦੇ ਆਪ ਮਾਲਕ ਹੈਗੇ ਆ ਜੀ, ਜੋ ਆਇਆ ਆਪਣਾ ਆਪਦਾ ਹੈਗਾ। ਬਟ ਜਿਵੇਂ ਆਪਾਂ ਦੇਖਦੇ ਹਾਂ ਬਾਹਰ ਜਿੰਨੇ ਕਮਾਉਂਦੇ ਉਸ ਤੋਂ ਵੱਧ ਤਾਂ ਉਹ ਪੇ ਰੈਂਟ 'ਚ ਹੀ ਕਰ ਦਿੰਦੇ ਹੈਗੇ ਜੀ। ਇੱਥੇ ਉਹ ਚੱਕਰ ਤਾਂ ਨਹੀਂ ਹੈਗਾ ਜੀ।
ਮਤਲਬ ਪੜ੍ਹ ਲਿਖ ਕੇ ਜੇ ਇੱਥੇ ਕੰਮ ਕੀਤਾ ਜਾਵੇ ਤਾਂ ਉਹ ਆਪ ਦਾ ਕੰਮ ਹੈ, ਬਾਹਰ ਜਾ ਕੇ ਕਿਸੇ ਦਾ ਨੌਕਰ ਲੱਗਣ ਦੀ ਬਜਾਏ ਇੱਥੇ ਕੰਮ ਕਰਨਾ ਜ਼ਿਆਦਾ ਬੈਟਰ ਹੈ।
ਹਾਂਜੀ, ਬਾਹਰ ਵੀ ਜਾਣਾ ਚਲੋ ਠੀਕ ਹੈ, ਜਿਸ ਕਿਸੇ ਦੇ ਆਪਾਂ ਸੋਚ ਨਹੀਂ ਬਦਲ ਸਕਦੇ ਵੀ ਬਾਹਰ ਜਾਣਾ ਜਿਹਨੇ ਉਹਨਾਂ ਦਾ ਜਾਣਾ ਹੈ। ਜੇ ਉਹ ਇੱਕ ਮੌਕਾ ਇੱਥੇ ਦੇ ਕੇ ਦੇਖ ਲੈਣ ਆਪਦੇ ਆਪ ਨੂੰ, ਜਿਵੇਂ ਆਪਾਂ ਦੇਖਦੇ ਹਾਂ ਪਲੱਸ 2 ਕੀਤੀ, ਆਈਲੈਟਸ ਕੀਤੀ, ਬਾਹਰ ਚਲੇ ਜਾਂਦੇ ਆ।
ਤੇ ਇੱਥੇ ਜੇ ਆਪਾਂ ਇੱਕ ਮੌਕਾ ਦੇ ਲਈਏ ਆਪਦੇ ਆਪ ਨੂੰ ਤਾਂ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਹੁਣ ਆਪਾਂ ਪੰਜਾਬ ਛੱਡ ਕੇ ਜਾ ਰਹੇ ਹਾਂ, ਇੱਥੋਂ ਦੇ ਕੰਮ ਵੀ ਤਾਂ ਕਿਸੇ ਨੇ ਕਰਨੇ ਹੀ ਹੈ। ਜਿਵੇਂ ਬਾਹਰਲੀਆਂ ਸਟੇਟਾਂ ਆ ਕੇ ਇੱਥੇ ਸਾਂਭੀ ਜਾਂਦੇ ਜੀ ਕੰਮ, ਸਕਸੈਸਫੁਲ ਹੋਈ ਜਾਂਦੇ ਆ।
ਕੀ ਹੁਣ ਘਰ ਵਾਲੀ ਮੰਨ ਗਈ ਇਸ ਗੱਲ ਨੂੰ ਲੈ ਕੇ ਕਿ ਆਪਾਂ ਇੱਥੇ ਕੰਮ ਕਰ ਲਈਏ ਜਾਂ ਹਜੇ ਵੀ ਬਾਹਰ ਜਾਣ ਦਾ ਜਿਹੜਾ?
ਨਹੀਂ ਨਹੀਂ ਨਹੀਂ, ਹੁਣ ਤਾਂ ਪੂਰਾ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਜੀ ਆਪਣੇ। ਮੇਰੇ ਮੋਸਟ ਆਫ ਪ੍ਰੋਡਕਟ ਘਰੋਂ ਬਣ ਕੇ ਆਉਂਦੇ ਜੀ, ਜਿਵੇਂ ਕੁਰਕਰੀ ਚਾਪ ਹੈ, ਕੜੀ ਚੌਲ, ਰਾਜਮਾ ਚਾਵਲ ਹੈ ਜੀ, ਸਾਡੇ ਵਧੀਆ ਫੇਮਸ ਹੈਗੇ ਇੱਥੋਂ ਦੇ, ਉਹ ਸਾਰਾ ਮੇਰਾ ਘਰੋਂ ਹੀ ਬਣ ਕੇ ਆਉਂਦਾ ਜੀ। ਹੁਣ ਅਸੀਂ ਮਿਲਕ ਬਦਾਮ ਸ਼ੁਰੂ ਕੀਤਾ, ਡਿਫਰੈਂਟ ਹੈ ਸਾਰਿਆਂ ਨਾਲੋਂ, ਕੁਝ ਵੀ ਉਹਦੇ ਵਿੱਚ ਇਦਾਂ ਦਾ ਕੋਈ ਦੂਸਰੀ ਚੀਜ਼ ਨਹੀਂ ਪਾਈ ਅਸੀਂ, ਖੋਆ, ਮਿਲਕ, ਕਾਜੂ, ਬਦਾਮ ਹੀ ਪਾਏ ਹੈਗੇ ਜੀ। ਕੋਈ ਉਹਦੇ ਵਿੱਚ ਅਰਾਰੋਟ ਨਹੀਂ ਹੈਗਾ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖੋਗੇ ਮਿਲਾਵਟੀ ਚੀਜ਼ਾਂ ਮਿਲਦੀਆਂ, ਆਪਣਾ ਭਾਵੇਂ ਉਹ ਕਿਤੋਂ ਚੈੱਕ ਕਰਾ ਲਿਓ ਪਹਿਲਾਂ ਜਾ ਕੇ ਜੀ, ਬਿਲਕੁਲ ਪਿਓਰ ਮਿਲੂਗਾ।
ਗੁਰਜੰਟ, ਇੱਥੇ ਹੋਰ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਨੇ, ਉਹਨਾਂ ਵੱਲੋਂ ਵੀ ਇਹ ਕੰਮ ਕੀਤਾ ਗਿਆ। ਕੀ ਤੁਹਾਨੂੰ ਦੇਖ ਕੇ ਕੋਈ ਹੋਰ ਵੀ ਪੁੱਛਣ ਆਉਂਦੇ ਨੇ ਨੌਜਵਾਨ ਕਿ ਅਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਹਾਂ, ਜਾਂ ਸਾਨੂੰ ਵੀ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਜਿਨ੍ਹਾਂ ਨੇ ਰੋਜ਼ਗਾਰ ਆਪਦਾ ਕਰਨਾ ਹੈ?
ਜਿਵੇਂ ਮੈਂ ਪਹਿਲਾਂ ਇਹ ਭੁੱਚੋ ਤੋਂ ਫਰੈਂਚਾਈਜੀ ਲੈਤੀ ਹੈ ਹਰਮਨ ਫਾਸਟ ਫੂਡ ਤੋਂ ਜੀ, ਬੱਸ ਅੱਡੇ ਦੇ ਵਿੱਚ ਸ਼ਾਪ ਹੈ, ਉਹ ਮੇਰੇ ਕਜ਼ਨ ਬ੍ਰਦਰ ਹੀ ਹੈ। ਬਟ ਜਿਵੇਂ ਉਹਨਾਂ ਨੇ ਦੇਖਿਆ ਵੀ ਲੋ ਇਨਵੈਸਟਮੈਂਟ ਤੇ ਕੰਮ ਵਧੀਆ ਚੱਲ ਰਿਹਾ, ਤਾਂ ਉਹ ਵੀ ਮੇਰੇ ਤੋਂ ਮੰਗਦੇ ਆ ਵੀ ਅਸੀਂ ਫਰੈਂਚਾਈਜੀ ਅਸੀਂ ਵੀ ਲੈਣੀ ਹੈ, ਸਾਨੂੰ ਵੀ ਕੰਮ ਸਿਖਾਓ, ਕਿ ਇਨ ਫਿਊਚਰ ਅਸੀਂ ਵੀ ਕੰਮ ਕਰਨਾ ਹੈਗਾ, ਕਿਉਂਕਿ ਐਂ ਹੈ ਘੱਟ ਪੈਸਾ ਲੱਗਦਾ ਜੀ, ਵਧੀਆ ਬੰਦੇ ਨੂੰ ਇਨਕਮ ਹੋ ਜਾਂਦੀ ਜੀ ਇਹਦੇ ਵਿੱਚ।
ਨਾਲੇ ਸਮੇਂ ਸਿਰ ਆਪਦੇ ਘਰੇ ਜਾਓ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਜਿਸ ਤਰ੍ਹਾਂ ਗੁਰਜੰਟ ਨੇ ਦੱਸਿਆ ਕਿ ਜੋ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਔਰ ਬਹੁਤ ਵਧੀਆ ਕੰਮ ਕੀਤਾ, ਜਿਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ, ਔਰ ਨੌਜਵਾਨ ਪੀੜ੍ਹੀ ਲਈ ਇਹ ਖਾਸ ਕਰਕੇ ਜਿਹੜੀਆਂ ਇਹਨਾਂ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ, ਉਹਨਾਂ ਲਈ ਇੱਕ ਪ੍ਰੇਰਨਾ ਸਰੋਤ ਹੈ, ਕਿਉਂਕਿ ਜਿਹੜੇ ਲੋਕ ਖਾਸ ਕਰਕੇ ਨੌਜਵਾਨ ਬਾਹਰ ਵਿਦੇਸ਼ਾਂ ਵੱਲ ਭੱਜ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਵੀ ਚਾਹੁੰਦੀ ਹੈ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਪੰਜਾਬ 'ਚ ਰਹਿ ਕੇ ਕੰਮ ਕਰੇ, ਉਹ ਆਪਦਾ ਕੰਮ ਕਰੇ, ਔਰ ਇਸ ਨੇ ਜਿਹੜਾ ਇਹ ਕੰਮ ਕੀਤਾ, ਇਹ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਜ਼ਰੂਰ ਲੈ ਕੇ ਆਵੇਗਾ ਕਿ ਸਾਨੂੰ ਪੰਜਾਬ ਦੇ ਵਿੱਚ ਰਹਿ ਕੇ ਆਪਦਾ ਕੰਮ ਆਪ ਕਰ ਲੈਣਾ ਚਾਹੀਦਾ ਹੈ।